ਕੀ ਬਾਗ 'ਚ ਕਰਦੀ ਪਈ ਆ? ਅਮਰੂਦ ਤੇ ਹੁਣ ਦਿਖਾ। ਅਮਰੂਦ ਤੇ ਖਾ ਲਏ ਆਪਾਂ।
ਦੁਬਾਰਾ ਲੱਗ ਗਏ ਫੇਰ। ਆਹ ਵੇਖੋ ਕਿੰਨੇ ਲੱਗੇ ਆ ਨਿੰਬੂ।
ਨਿੰਬੂ ਸੱਚੀ ਵਾਧੂ ਲੱਗੇ ਨਾ, ਦੇਖ।
ਅਮਰੂਦ ਵੀ ਦੁਬਾਰਾ ਲੱਗ ਗਏ ਆ।
ਇਹ ਕਿਹੜੇ ਨਿੰਬੂ, ਕਾਗਜ਼ੀ ਏ?
ਕਾਗਜ਼ੀ ਨਿੰਬੂ ਆ। ਆਹ ਵੇਖੋ ਅਮਰੂਦ ਆਪਾਂ ਹੁਣੇ ਹਲੇ ਖਾਧੇ ਨਾ, ਦੁਬਾਰਾ ਫੇਰ ਲੱਗਣੇ ਸ਼ੁਰੂ ਹੋ ਗਏ ਆ।
ਕਿੱਥੇ?
ਉਧਰਲੇ ਬੰਨੇ ਬਹੁਤ ਲੱਗੇ ਆ।
ਮੰਮੀ, ਉਹਨਾਂ ਦੇ
ਅੰਬ ਦਾ ਬੂਟਾ اک ਤੇ ਇਹ ਵੀ ਦੂਜਾ, ਇਹ ਕਲਮੀ ਅੰਬ ਆ।
ਆਹ ਜਿਹੜਾ। ਸਫਾਈ ਕਰੀਏ ਇਸ ਗੱਲ ਨੂੰ, ਸਪਰੇਅ ਕਰੀਏ ਥੱਲੇ ਥੱਲੇ ਘਾਹ ਤੇ ਨਾ।
ਸਪਰੇਅ ਕਰੋ ਇਹਨਾਂ ਨੂੰ ਤਾਂ ਸਫਾਈ ਵੀ ਹੋਊਗੀ।
ਤਨਵੀਰ ਕੌਰ ਕਿੱਧਰ ਆਈ ਐ? ਤਨਵੀਰ ਕੌਰ, ਕੱਲ੍ਹ ਨੂੰ ਛੁੱਟੀ ਐ ਸਕੂਲੇ?
ਇਹਨੂੰ ਵੱਧ ਅਮਰੂਦ ਲੱਗ ਗਏ ਦੁਬਾਰਾ। ਇਹਨੂੰ ਲੱਗਿਆ ਵਾ, ਅਮਰੂਦ ਲੱਗਿਆ। ਭਰ ਗਿਆ ਬੂਟਾ ਫੇਰ ਅਮਰੂਦਾਂ ਦਾ। ਇਹ ਹੁਣ ਸਿਆਲ ਵਾਲੇ ਅਮਰੂਦ ਲੱਗੇ ਇਹਨਾਂ ਨੂੰ। ਪਹਿਲਾਂ ਗਰਮੀਆਂ ਵਾਲੇ ਸੀ ਨਾ, ਹੁਣ ਸਿਆਲਾਂ ਵਾਲੇ ਲੱਗੇ।
ਆਹ ਕਿਹੜਾ ਬੂਟਾ ਲੱਗਾ?
ਆੜੂਆਂ ਦਾ।
ਨਹੀਂ, ਆਹ ਵੇ। ਹੈ ਨਾ? ਜਾਮਣੂ ਆ ਇਹ?
ਇਹ ਜਾਮਣੂ ਦਾ ਬੂਟਾ ਲੱਗਦਾ ਮੈਨੂੰ।
ਚੱਲ ਵਧੀਆ, ਸਹੀ ਐ। ਅੱਗ ਲੱਗ ਗਿਆ। ਚਿਰਾਗ ਕਰਤੇ ਬਾਬੇ ਦੇ ਸਾਰੇ?